ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗਿਆ, ਬਹੁਤ ਰਿਕਵਰੀ ਹੋਣ ਲੱਗੀ ਆ। ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ। ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ, ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ, ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ। ਸੋ ਉਹ ਦੁਆਵਾਂ ਨੇ ਕੰਮ ਕੀਤਾ। ਸੋ ਵਾਹਿਗੁਰੂ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗਿਆ।
ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੁਹਾਡੀ?
ਹਾਂਜੀ, ਉਹ ਸਾਰੇ ਉੱਥੇ ਹੀ ਹੈ ਜੀ, ਸਾਰੇ ਠੀਕ ਠਾਕ ਆ। ਹੁਣ ਹੌਸਲੇ 'ਚ ਹੈ, ਕਿਉਂਕਿ ਜਦੋਂ ਤੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਵੀ, ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ।
ਯਾਨੀ ਇੰਪਰੂਵਮੈਂਟ ਹੈਗੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਕੱਲ ਵੀ R Nait ਜੀ ਇੱਥੇ ਸੀ, ਅੱਜ ਫੇਰ ਇੱਥੇ ਹੋ।
ਹਾਂਜੀ
ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ, ਕਿਹੜੀ ਚੀਜ਼ 'ਚ ਫਰਕ ਲੱਗ ਰਿਹਾ?
ਹਾਂਜੀ, ਕੱਲ ਤੁਹਾਨੂੰ ਐਵੇਂ ਕਹਦੀਏ ਅਸੀਂ ਵੀ ਥੋੜ੍ਹਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਹੀ ਸੀਗੇ, ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ। ਸੋ ਹੁਣ ਸਵੇਰੇ ਮਿਲੇ, ਹੁਣ ਠੀਕ ਆ, ਰਿਕਵਰ ਹੋਣ ਲੱਗਿਆ ਮਤਲਬ। ਹਾਂਜੀ,
ਪਰਿਵਾਰ ਮਤਲਬ ਠੀਕ ਹੈ ਸਾਰਾ ਸਿਸਟਮ ਆਲ
ਸਭ ਠੀਕ ਠਾਕ ਹੈ ਜੀ। ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ 'ਚ ਲੱਗੇ ਰਹੋ। ਵਾਹਿਗੁਰੂ ਛੇਤੀ ਭਲਾ ਕਰੇ। ਬਹੁਤ ਬਹੁਤ।
ਰਾਤ ਤੋਂ ਮੰਨ ਕੇ ਚਲੋ ਕੋਈ 2-3 ਵਜੇ ਤੋਂ ਬਾਅਦ ਜਿਹੜੀ ਮਾਰਨਿੰਗ ਸੀ, ਉਸ ਤੋਂ ਬਾਅਦ ਚੀਜ਼ਾਂ ਕੁਝ ਵਾਪਰੀਆਂ ਨੇ ਹਨਾ, ਜਿਹੜੀਆਂ ਲੱਗਿਆ ਕਿ ਮਹਾਰਾਜ ਵੱਲੋਂ ਜਿਵੇਂ ਦੁਆਵਾਂ ਕੰਮ ਕਰਦੀਆਂ ਨੇ ਨਾ, ਦੁਆ ਦਾ ਅਸਰ ਹੁੰਦਾ ਜਿਵੇਂ, ਸੋ ਉਹ ਅਸਰ ਅਸੀਂ ਪ੍ਰੈਕਟੀਕਲ ਦੇਖ ਰਹੇ ਹਾਂ ਕਿ ਅੱਜ ਡਾਕਟਰ ਸਾਹਿਬ ਜਦੋਂ ਮਿਲੇ ਆ ਸਾਨੂੰ ਤਾਂ ਬੜਾ ਸੋਹਣਾ ਜਾਣੀ ਦੱਸ ਕੇ ਗਏ ਆ
ਆਰਾਮ ਨਾਲ, ਆਰਾਮ ਨਾਲ ਜੀ।
ਕਿ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ ਹਨਾ। ਤੇ ਬਾਕੀ ਤਾਂ ਐਂ ਆ ਬਸ ਤੁਸੀਂ ਵੀ ਸਾਰੇ, ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਬਸ ਅਰਦਾਸ ਲਈ ਬੋਲੋ ਬਸ ਤੁਸੀਂ ਸਾਰੇ ਹਨਾ, ਆਪਣੇ ਟਾਈਟਲ ਵੀ ਜਿਹੜੇ ਦੇਣੇ ਆ, ਬਸ ਅਰਦਾਸ ਲਈ ਹਨਾ।
ਨੀਚੇ ਕਰ ਲਓ ਮਾਈਕ ਯਾਰ ਮਾੜੇ ਮਾੜੇ।
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਕੋਈ ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨਾ ਉਹ RIP RIP ਲਿਖਣ ਲੱਗ ਗਏ ਸੀ, ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ। ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ, ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ, ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ 'ਚ ਸਾਡੀ ਸੰਗਤ ਕਹਿ ਲਓ ਸਾਰੇ ਹਨਾ, ਜਿਹੜੇ ਆਰਟਿਸਟਾਂ ਨੂੰ ਚਾਹੁਣ ਵਾਲੇ ਸੁਣਨ ਵਾਲੇ ਹੁੰਦੇ, ਉਹਨਾਂ ਦੀਆਂ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ, ਕਿਸੇ ਨੇ ਸਹਿਜ ਪਾਠ ਸੁੱਖਿਆ। ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਬਸ ਤੁਸੀਂ ਵੀ ਸਾਰੇ ਬਸ ਹਨਾ, ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹੁਣ ਵਾਲੇ ਹੀ ਹੋ ਹਨਾ। ਸਾਡਾ ਇੱਕ ਬਹੁਤ ਗੂੜ੍ਹਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹਨਾ।
ਕਪਿਲ ਗਰੇਵਾਲ ਸਾਹਿਬ, ਤੁਸੀਂ ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ ਕੱਲ ਤੋਂ ਬਾਅਦ, ਹੁਣ ਕਿੰਨਾ ਕੁ ਫਰਕ ਪਿਆ, ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਦੇਖਿਆ ਉਸ ਚੀਜ਼ ਨੂੰ?
ਨਹੀਂ, ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ।
ਜਿਵੇਂ ਹਾਰਟ ਹੈ ਹੁਣ ਸਰਵਾਈਵ ਕਰ ਰਿਹਾ ਹੈ ਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹੈ ਹਾਰਟ ਦੀ ਉਹਦੀ, ਤੇ ਬੀਪੀ ਸੈੱਟ ਹੋਇਆ ਹੁਣ।
ਹੂੰ
ਜਿਵੇਂ ਕੱਲ ਬੀਪੀ ਗੜਬੜ ਸੀ, ਬੀਪੀ ਹਾਈ ਨਹੀਂ ਸੀ ਕੱਲ੍ਹ ਤਾਂ ਬੇਸਿਕਲੀ, ਪਰ ਅੱਜ ਉਹਦਾ ਬੀਪੀ ਸਟੇਬਲ ਹੈ।
ਹੂੰ
ਤੇ ਬਾਕੀ ਹੁਣ ਜੋ ਅੱਜ ਸਵੇਰ ਤੋਂ ਦੇਖ ਰਹੇ ਹਾਂ ਅਸੀਂ, ਮਾਰਨਿੰਗ ਤੋਂ ਮੈਨੂੰ ਲੱਗਦਾ 6 ਘੰਟੇ ਹੋ ਗਏ, ਹੁਣ ਉਹ ਬਹੁਤ ਮਾਈਨਰ ਮੈਡੀਸਨ ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ। ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ, ਰੱਬ ਜਾਣਦਾ। ਪਰ ਜੋ ਪਿਛਲੇ 5-6 ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜ੍ਹਾ ਚੈਨ ਆਇਆ ਤੇ ਸਾਨੂੰ ਵੀ ਹੁਣ ਉਹ ਦੀਂਹਦਾ ਹੈ ਤੇ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ। ਹਾਂਜੀ, ਬਸ ਠੀਕ ਹੈ ਦੋਸਤੋ, thank you ਮੇਰੇ ਫਰੈਂਡ।
ਸੋ।
ਸੋ ਸਭ ਤੋਂ ਪਹਿਲਾਂ ਮੇਰੀ ਤੁਹਾਡੇ ਸਾਰੇ ਮੀਡੀਆ ਰਿਸਪੈਕਟਡ, ਤੁਸੀਂ ਸਾਰੇ ਜਾਣੇ ਇੱਥੇ ਹੋ, ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ ਨੈਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ। ਰਾਜਵੀਰ ਬਿਲਕੁਲ ਸਹੀ ਹੈ, ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ, ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ। ਔਰ ਇਹ ਝੂਠੀਆਂ ਜਿਹੜੀਆਂ ਖਬਰਾਂ ਨੈਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫੈਲਾਈਆਂ ਜਾ ਰਹੀਆਂ ਨੇ ਨਾ, ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ। ਔਰ ਇਹ ਜਿਹੀ ਕੋਈ ਗੱਲ ਨਹੀਂ ਹੈਗੀ, ਉਹਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਪਿਆ and he will be fine.
ਬਹੁਤ ਸ਼ੁਕਰ ਆ ਮਾਲਕ ਦਾ। ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆ ਔਰ ਉਹਨਾਂ ਨੇ ਦੱਸਿਆ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਆ। ਮਤਲਬ ਕੱਲ੍ਹ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਹੁਣ ਅੱਜ ਕਾਫੀ ਬੈਟਰ ਹੋਇਆ। ਜਿੱਦਾਂ ਉਹਨਾਂ ਦੇ ਬੀਪੀ 'ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ੍ਹ ਨਾਲੋਂ ਕਾਫੀ ਬੈਟਰ ਆ।
ਹੂੰ ਹੂੰ
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀ ਕਰੋ, ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ, ਅਰਦਾਸ 'ਚ ਬਹੁਤ ਪਾਵਰ ਆ ਔਰ ਉਹ ਬਹੁਤ ਬੈਸਟ ਟਰੀਟਮੈਂਟ ਦੇ ਰਹੇ ਆ।
ਬਿਲਕੁਲ। ਹੂੰ ਹੂੰ
ਸੋ ਸਾਡੀ ਇਹੋ ਦੁਆ ਆ ਕਿ ਕਿਉਂਕਿ ਅੱਜ ਬਹੁਤ ਪੋਜ਼ੀਟਿਵ ਕੀਤਾ ਉਹਨਾਂ ਨੇ, ਕਿਉਂਕਿ ਕੱਲ੍ਹ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਤਲਬ ਨਿਕਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ, ਅਸੀਂ ਆਪਸ 'ਚ ਵੀ ਨਹੀਂ ਸੀ ਬੋਲਦੇ।
ਬਿਲਕੁਲ, ਬਿਲਕੁਲ। ਹੂੰ ਹੂੰ
ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋਲ ਉੱਪਰ ਮਿਲ ਕੇ ਆਏ ਹਾਂ, ਰਾਜਵੀਰ ਨੂੰ ਵੀ ਦੇਖ ਕੇ ਆਇਆ ਮੈਂ, ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ੀਟਿਵ ਕੀਤਾ ਆ। ਸੋ ਮਾਲਕ ਕਿਰਪਾ ਕਰਨ, ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀਆਂ।
ਹੂੰ ਬਿਲਕੁਲ, ਬਿਲਕੁਲ।
ਜੀ
ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ, ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਵੇਂ ਫੇਕ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਸ ਦੇ ਬਾਰੇ ਵੀ ਪਲੀਜ਼ ਦਰਸ਼ਕਾਂ ਨੂੰ ਅਵੇਅਰ ਕਰੋ।
ਜੀ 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 ਜੀ। ਉਹ ਇਹੀ ਸੀਗਾ ਕਿਉਂਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰਤ ਆ ਸਾਨੂੰ ਆਪਾਂ ਨੂੰ, ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ, ਇੱਕ ਮਾਂ ਦਾ ਪੁੱਤ ਆ, ਬੱਚੇ ਆ ਉਹਦੇ, ਸਾਰਾ ਪਰਿਵਾਰ ਆ।
ਬਿਲਕੁਲ, ਬਿਲਕੁਲ। ਹੂੰ
ਤੇ ਮੈਨੂੰ ਲੱਗਦਾ ਕਿ ਕੋਈ ਐਸਾ ਵੇਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ, ਮਤਲਬ ਇਹਨੂੰ ਹੀ ਖੜਨਾ ਕਹਿੰਦੇ ਆ, ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵਿਊਜ਼ ਹੀ ਭਾਲੀ ਜਾਓ।
ਬਿਲਕੁਲ। ਹੂੰ ਹੂੰ
ਸੋ ਕਿਉਂਕਿ ਉਹ ਜਿਹੜਾ RIP ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ, ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ, ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਰਟ ਕਰਦੀਆਂ।
ਹੂੰ ਹੂੰ
ਸੋ ਪਲੀਜ਼ ਬੇਨਤੀ ਆ, ਜਿੱਦਾਂ ਅਸੀਂ ਹੁਣੇ ਹੀ ਅੰਦਰੋਂ ਹੀ ਹੋ ਕੇ ਆਏ, ਸੋ ਕਾਫੀ ਬੈਟਰ ਆ ਤੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ।
ਹਾਂਜੀ।
ਤੁਹਾਡਾ ਵੀ ਬਹੁਤ ਧੰਨਵਾਦ ਸਾਰਿਆਂ ਦਾ।
ਇੱਕ ਖਬਰ ਹੋਰ ਸਾਹਮਣੇ ਆ ਰਹੀ ਸੀ ਜਿਸ ਦੇ ਵਿੱਚ ਕਿਹਾ ਸੀ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਪਊਗਾ, ਅਸੀਂ ਏਅਰਲਿਫਟ ਕਰਾ ਲਾਂਗੇ।
ਜੀ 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 ਅਸੀਂ ਕੱਲ੍ਹ ਹੀ ਕਿਹਾ ਸੀ, ਕੱਲ੍ਹ ਹੀ ਕਿਹਾ ਸੀ, ਡਾਕਟਰ ਹਰਸਿਮਰਤ ਸਿੰਘ ਸੋਢੀ ਸਾਹਿਬ ਆ, ਬਹੁਤ ਕਾਬਿਲ ਡਾਕਟਰ ਆ।
ਹੂੰ।
ਅਸੀਂ ਕੱਲ੍ਹ ਹੀ ਉਹਨਾਂ ਨਾਲ ਗੱਲ ਕੀਤੀ ਸੀ, ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇਟ ਮਤਲਬ ਹੈ ਨਹੀਂ ਉਹਨਾਂ ਦੀ ਅਜੇ ਮੈਂਟਲ ਸਟੇਟ।
ਏਅਰਲਿਫਟ ਕਰਾਉਣ ਦੀ ਕੰਡੀਸ਼ਨ।
ਹਾਂਜੀ, ਉਹ ਕਹਿੰਦੇ ਕਿ ਇੱਥੇ ਬਹੁਤ ਬੈਸਟ ਉਹ ਟਰੀਟਮੈਂਟ ਦੇ ਰਹੇ ਆ, ਬਹੁਤ ਕੇਅਰ ਕਰ ਰਹੇ ਆ।
ਰਾਈਟ। ਹੂੰ
ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀਗੇ, ਜਿਹੜੇ ਮੇਨ ਡਾਕਟਰ ਸਾਹਿਬ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿੱਦਾਂ ਕਿ ਕੱਲ੍ਹ ਨਾਲ ਉਹ ਕਹਿੰਦੇ ਕਿ ਸਾਨੂੰ ਵੀ ਗੁੱਡ ਸਾਈਨ ਮਿਲੇ ਆ ਕਿ ਕੱਲ੍ਹ ਅਸੀਂ ਵੀ ਜਿਹੜੇ ਆ।
ਹੂੰ।
ਬਾਈ ਮਨਕੀਰਤ ਔਲਖ ਨੇ।
ਤਾਂ ਬਾਈ ਮਨਕੀਰਤ ਔਲਖ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ,
ਬਾਈ, ਤੁਸੀਂ ਜਾ ਕੇ ਆਏ ਅੰਦਰ, ਕਿਵੇਂ ਨੇ ਕੰਡੀਸ਼ਨ?
ਬਸ ਵੀਰੇ ਬਾਬੇ ਅੱਗੇ ਅਰਦਾਸ ਕਰੋ ਤੇ ਇੱਕੋ ਗੱਲ ਹੀ ਕਹਿੰਦੇ ਵੀ ਚਮਤਕਾਰ ਹੀ ਹੋਵੇ, ਭਰਾ ਨੂੰ ਬਾਬਾ ਠੀਕ ਕਰੇ। ਬਾਕੀ ਯਾਰ ਕ੍ਰਿਟੀਕਲ ਆ ਬਹੁਤ, ਮੰਨ ਲਓ ਮਾਈਂਡ ਤੱਕ ਆਕਸੀਜਨ ਨਹੀਂ ਪਹੁੰਚਦੀ ਪਈ ਤੇ ਬਾਕੀ ਕ੍ਰਿਟੀਕਲ ਆ। ਸਾਰੇ ਘਰ ਘਰ ਅਰਦਾਸਾਂ ਕਰੋ ਯਾਰ, ਬਸ ਭਰਾ ਨੂੰ ਬਾਬਾ ਸਹੀ ਕਰ, ਕਿਵੇਂ ਮਰਜ਼ੀ ਕਰ।
ਜਿਵੇਂ ਅਸੀਂ ਦੇਖਦੇ ਹਾਂ ਕਿ ਕੋਈ ਕੰਟਰੋਵਰਸੀ 'ਚ ਨਹੀਂ ਕਦੇ ਆਏ, ਕੋਈ ਕੁਛ ਨਹੀਂ, ਸਿੰਪਲ ਸੋਬਰ ਰਹਿਣਾ।
ਕਦੇ ਨਹੀਂ ਯਾਰ, ਕਿਸੇ ਚੀਜ਼ 'ਚ ਨਹੀਂ ਯਾਰ, ਛੋਟੇ ਬੱਚੇ ਆ ਯਾਰ, ਦੋ ਨਿਆਣੇ ਆ ਹੈਂ ਤੇ ਨਾ।
ਉਹ ਚੀਜ਼ ਤੁਸੀਂ ਫੀਲ ਕਰ ਸਕਦੇ ਹੋ ਬੀਇੰਗ ਫਾਦਰ, ਕਿਵੇਂ ਉਹ ਬੱਚੇ ਛੋਟੇ ਛੋਟੇ।
ਨਹੀਂ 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 ਨਹੀਂ, ਬਹੁਤ ਕਿਵੇਂ ਮਰਜ਼ੀ ਵਾਹਿਗੁਰੂ ਨੂੰ ਅਰਦਾਸ ਆ, ਦਾਤਾ ਕਿਵੇਂ ਮਰਜ਼ੀ ਕਰ, ਚਮਤਕਾਰ ਕਰ, ਭਰਾ ਨੂੰ ਠੀਕ ਕਰ, ਬਸ ਹੋਰ ਕੁਛ ਨਹੀਂ ਮੇਰੇ ਕੋਈ।
ਉੱਪਰ ਬਈ ਕੀ ਹਾਲਾਤ ਨੇ, ਮਤਲਬ ਘਰ ਦੇ ਡਾਕਟਰਸ ਕੀ ਕਹਿ ਰਹੇ ਨੇ, ਕਿਉਂਕਿ ਹਰੇਕ ਬੰਦਾ ਅਰਦਾਸ ਕਰ ਰਿਹਾ ਅੱਜ।
ਨਹੀਂ, ਹਾਂ ਅਰਦਾਸ ਕਰੋ ਬਸ, ਭਲਾ ਭਲਾ ਹੋਊਗਾ ਬਸ ਕਿਵੇਂ ਮਰਜ਼ੀ। ਮੈਂ ਤਾਂ ਬਾਬੇ ਨੂੰ ਆਹੀ ਕਹਿੰਦਾ, ਬਾਬਾ ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਠੀਕ ਕਰ, ਬਸ ਠੀਕ ਕਰ।
ਗ੍ਰਹਿਣ ਜਿਹਾ ਲੱਗ ਗਿਆ ਇੱਕ ਇੰਡਸਟਰੀ ਨੂੰ ਦੇਖਦੇ ਨਾ ਪਿਛਲੇ 2-3 ਮਹੀਨਿਆਂ ਦੇ ਵਿੱਚ।
ਉਹ ਯਾਰ ਇੱਕੋ ਦਮ ਯਾਰ ਵੇਖਿਆ ਨਹੀਂ ਜਾਂਦਾ ਬਾਈਕ ਤੇ। ਮੈਨੂੰ ਵੀ ਇੱਕ ਵਾਰੀ, ਮੈਂ ਵੀ ਲੇਹ ਲਦਾਖ ਸੀ ਉਦੋਂ ਹਨਾ, ਬਾਈਕ ਦਾ ਨੂੰ ਸ਼ੁਰੂ ਤੋਂ ਜਿਵੇਂ ਬੰਦਾ ਸ਼ੌਕੀਨ ਹੁੰਦਾ, ਬਾਕੀ ਦੱਸਿਆ ਕਹਿੰਦੇ ਵੀ ਬਾਈਕ ਆਉਂਦਾ ਸੀ ਐ ਉਹ ਆਪਣਾ ਢੱਠਾ ਨਹੀਂ ਹੁੰਦਾ ਸਾਹਣ, ਤੇ ਇਹ ਤੀਜੇ ਨੰਬਰ ਤੇ ਸੀ ਬਾਈਕ ਹਨਾ, ਸਾਹਣ ਵੱਜਿਆ ਤੇ ਪ੍ਰੋਪਰ ਜਿਵੇਂ ਲੱਕ ਆਪਣਾ ਦੋ ਥਾਵਾਂ ਤੋਂ ਲੱਕ ਆਪਣਾ ਰੀੜ੍ਹ ਦੀ ਹੱਡੀ ਹਨਾ ਦੋ ਥਾਵਾਂ ਤੋਂ ਟੁੱਟੀ ਆ, ਤੇ ਇੱਥੋਂ ਮਣਕਾ ਪਿੱਛੋਂ ਕਹਿੰਦੇ ਮਣਕਾ ਟੁੱਟ ਗਿਆ, ਉਹਦੇ ਕਰਕੇ ਆਕਸੀਜਨ ਬਾਕੀ ਵੈਂਟੀਲੇਟਰ ਤੇ ਆ ਯਾਰ, ਤੇ ਵੈਂਟੀਲੇਟਰ ਤੇ ਦੋ ਅਟੈਕ ਆ ਗਏ ਆ।
ਰੀੜ੍ਹ ਦੀ ਹੱਡੀ।
ਤੇ ਬਾਬਾ ਸਹੀ ਕਰੇ ਕਿਵੇਂ ਮਰਜੀ ਵੀਰੇ, ਸਾਰੇ ਅਰਦਾਸਾਂ ਕਰੋ ਚਮਤਕਾਰ ਹੋਵੇ ਕਿਵੇਂ ਮਰਜੀ, ਬਸ ਬਾਬਾ ਠੀਕ ਕਰੇ ਯਾਰ।
ਅਸੀਂ ਵੀ ਦੇਖ ਕੇ ਆਏ ਆ ਹੁਣ ਉੱਪਰ
ਪਰਿਵਾਰ ਬੰਦੇ ਬਿਨਾ ਹਨਾ ਮੇਨ ਬੰਦਾ ਵਿਆਹਿਆ ਨਾ ਹੋਵੇ, ਕੋਈ ਬੱਚੇ ਨਾ ਹੋਣ, ਗੱਲ ਅੱਡ ਆ ਯਾਰ, ਬੱਚਿਆਂ ਵਾਲਾ ਬੰਦੇ ਨੂੰ ਨਹੀਂ ਯਾਰ, ਬਹੁਤ ਔਖਾ।
ਕੋਈ ਪਰਿਵਾਰ। ਉਹਨਾਂ ਦੇ ਪਿਤਾ ਦੀ ਵੀ ਡੈਥ ਹੋ ਗਈ ਸੀ 3-4 ਮਹੀਨੇ ਪਹਿਲਾਂ।
ਪਤਾ ਮੈਨੂੰ ਸਾਰਾ, ਕਿਵੇਂ ਮਰਜੀ ਬਸ ਬਾਬਾ ਭਲੀ ਕਰੇ, ਸਾਰੇ ਅਰਦਾਸ ਕਰੋ ਯਾਰ। ਹੈਂ
ਤੁਸੀਂ ਇਕੱਠੇ ਰਹੇ ਹੋ? ਹਾਂ।
ਪੰਜਾਬ ਦੇ ਲਈ ਹਰ ਥਾਂ ਤੇ ਖੜੇ ਹੋਏ ਹੋ।
ਉਹ ਵੀ ਕੈਨੇਡਾ ਯਾਰ ਇਕੱਠੇ ਨੇ ਆ, ਉਦੋਂ ਕਹਿੰਦਾ ਹੁੰਦਾ ਸੀ ਵੀ ਮੇਰੇ ਨਾਲ ਵੀ ਉਦੋਂ ਮੈਨੂੰ ਲੱਗਦਾ ਜਵੰਦੇ ਦੀ ਭੈਣ ਦਾ ਰਿਸ਼ਤਾ ਸੀ, ਪਤਾ ਨਹੀਂ ਸਕੀ ਭੈਣ ਦਾ ਸੀ, ਪਤਾ ਨਹੀਂ ਕਜ਼ਨ ਦਾ ਸੀ। ਉਦੋਂ ਕਹਿੰਦਾ ਹੁੰਦਾ ਸੀ ਯਾਰ ਮਨਕੀਰਤ ਵੀਰੇ ਰਿਸ਼ਤਾ ਲੱਭਣਾ, ਐ ਮੇਰੇ ਨਾਲ 15 ਦਿਨ ਅਸੀਂ ਟੋਰਾਂਟੋ ਇਕੱਠੇ ਰਹੇ ਆ ਯਾਰ, ਬੜਾ ਵਧੀਆ ਇਨਸਾਨ। ਬਸ ਮੈਂ ਇੱਕੋ ਹੀ ਕਹਿਣਾ ਬਸ ਵੀ ਬਾਬਾ ਚਮਤਕਾਰ ਕਰ, ਠੀਕ ਕਰ ਭਰਾ ਨੂੰ, ਕਿਵੇਂ ਮਰਜ਼ੀ ਕਰ, ਵਾਹਿਗੁਰੂ ਨੂੰ ਹਨਾ ਅਰਦਾਸ ਆ। ਤੇ ਬਾਕੀ ਵੇਖੋ, ਬਾਕੀ ਮੈਂ ਆਪਣਾ ਥੋੜਾ ਮੈਨੂੰ ਸਾਰੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਜਾਓ ਹਨਾ, ਵੀ ਆਪਣਾ ਥਰੈਟਾ ਥਰੂਟਾ ਹੀ ਕਰਕੇ ਤੇ ਬਾਕੀ ਅਪ ਟੂ ਡੇਟ।
ਨਹੀਂ, ਤੁਸੀਂ ਵੀ ਆਪਣਾ ਧਿਆਨ ਰੱਖੋ ਕਿਉਂਕਿ ਬਹੁਤ ਜ਼ਿਆਦਾ ਤੁਸੀਂ ਵੀ ਔਖੇ ਸਮੇਂ ਦੇ ਵਿੱਚ ਲੰਘ ਰਹੇ ਹੋ।
ਤੁਸੀਂ ਵੀ ਬਾਈ ਸੜਕਾਂ ਤੇ ਰਹਿੰਦੇ ਹੋ ਅੱਜ ਕੱਲ੍ਹ ਸੇਵਾ।
ਹਾਂ ਹਾਂ, ਨਹੀਂ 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 ਨਹੀਂ, ਪੂਰਾ ਯਾਰ। ਬਾਕੀ ਸਾਰੇ ਇੱਧਰ ਅਰਦਾਸ ਕਰੋ, ਅਸੀਂ ਵੀ ਚੱਲੇ ਆ ਗੁਰਦੁਆਰੇ ਚੱਲੇ ਆ, ਠੀਕ ਆ, ਭਰਾ ਵੱਲੋਂ ਮੱਥਾ ਟੇਕ ਕੇ ਆਉਨੇ ਆ, ਠੀਕ ਆ, ਬਾਬੇ ਨੂੰ। ਤੇ ਪਤਾ ਨਹੀਂ ਕਿਹਦੀ ਦੁਆ ਲੱਗ ਜਾਣੀ ਆ, ਠੀਕ ਆ। ਸਾਰੇ ਜਿੰਨੇ ਵੀ ਮੈਨੂੰ ਤੁਹਾਡੇ ਮਾਧਿਅਮ ਰਾਹੀਂ ਵੇਖ ਰਹੇ ਆ, ਸਾਰਿਆਂ ਨੂੰ ਬਸ ਇੱਕੋ ਆ ਵੀ ਬਾਬੇ ਨੂੰ ਅਰਦਾਸ ਕਰੋ, ਬਾਬਾ ਚਮਤਕਾਰ ਕਰ, ਕਿਵੇਂ ਮਰਜ਼ੀ ਠੀਕ ਕਰ, ਠੀਕ ਆ ਬਾਈ।
ਸਿਰ ਦੇ ਵਿੱਚ ਗਰਦਨ ਦੀ ਹੱਡੀ ਸਾਰੇ
ਮੇਰੇ ਕਹਿੰਦੇ ਨਾ ਵੀ ਪਤਾ ਨਹੀਂ ਮਾਈਂਡ ਨੂੰ ਆਕਸੀਜਨ ਜਿਵੇਂ ਆਪਾਂ ਨੂੰ ਆਣਾ ਆਣਾ ਯਾਰ, ਆਕਸੀਜਨ ਨਹੀਂ ਜਾ ਰਹੀ ਤੇ ਹਾਂ, ਮਣਕੇ ਟੁੱਟੇ ਆ।
ਬ੍ਰੇਨ ਡੈਡ ਹੋਇਆ ਪਿਆ ਬਾਈ, ਸਪਾਈਨ ਟੁੱਟੀ ਆ। ਠੀਕ ਹੈ ਬਾਈ, ਤੁਸੀਂ ਵੀ ਕਿਉਂਕਿ ਆਪਣੀ ਜਾਓ।
ਹਾਂ, ਮੈਂ ਨਾ ਹਾਂ ਬਾਈ ਗੁਰੂ ਘਰ ਚੱਲੇ ਆ ਤੇ ਬਾਬੇ ਨੂੰ ਬਸ ਅਰਦਾਸ ਕਰੀਏ ਵੀ ਭਰਾ ਠੀਕ ਹੋਵੇ ਕਿਵੇਂ ਕਿਵੇਂ ਮਰਜ਼ੀ ਹਨਾ।
ਜੀ, ਓਕੇ ਬਾਈ ਜੀ, ਜੀ, ਓਕੇ ਬਾਈ ਜੀ। ਜੀ, ਤਾਂ ਇਹ ਸਨ ਮਨਕੀਰਤ ਔਲਖ ਜੋ ਕਿ ਲਗਾਤਾਰ ਜਿਹੜਾ।
ਬਿਲਕੁਲ, ਮਨਕੀਰਤ ਔਲਖ ਹਾਲ ਜਾਣ ਕੇ ਪਹੁੰਚੇ ਨੇ, Rajvir Jawanda ਨੂੰ ਮਿਲ ਕੇ ਆਏ ਨੇ। ਕਹਿ ਰਹੇ ਨੇ ਕਿ ਹਾਲਤ ਬਹੁਤ ਨਾਜ਼ੁਕ ਹੈ, ਪਰਿਵਾਰ ਸਦਮੇ 'ਚ ਵੀ ਹੈ, ਦੁੱਖ ਦੇ ਵਿੱਚ ਵੀ ਹੈ। ਅਰਦਾਸ ਦੀ ਵੱਡੀ ਤਾਕਤ ਹੈ ਤੇ ਅਰਦਾਸ ਦੇ ਨਾਲ ਉਹਨਾਂ ਦੀ ਜਾਨ ਬਚ ਸਕਦੀ ਹੈ। ਸੋ ਪੂਰੇ ਪੰਜਾਬ ਜਿਹੜਾ ਹੈ Rajvir Jawanda ਲਈ ਅਰਦਾਸ ਕਰੇ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ। Rajvir Jawanda ਬਾਈ ਦੀ ਸਿਹਤਯਾਬੀ ਲਈ ਪੂਰਾ ਪੰਜਾਬ ਅਰਦਾਸ ਕਰ ਰਿਹਾ, ਤਾਂ ਉਹਨੂੰ ਚਾਹਣ ਵਾਲੇ ਵੀ ਫੋਰਟਿਸ ਹਸਪਤਾਲ ਦੇ ਬਾਹਰ ਪਹੁੰਚ ਰਹੇ ਨੇ। ਬਾਈ, ਮਨ ਬਹੁਤ ਭਰਿਆ ਹੋਇਆ ਤੁਹਾਡਾ, ਮੈਂ ਅੱਖਾਂ 'ਚ ਦੇਖ ਰਿਹਾ ਹੈਗਾ। ਜਦੋਂ ਖਬਰ ਮਿਲੀ ਕੀ ਰਿਐਕਸ਼ਨ ਸੀ?
ਵੀਰੇ, ਜਦੋਂ ਵੀ ਮੈਂ ਯਾਰ ਬਾਰ-ਬਾਰ ਖਬਰ ਦੇਖੀ ਐ ਸੀਗਾ ਵੀ ਯਾਰ ਮੈਨੂੰ ਐ ਸੀ ਮੈਂ ਕਦੋਂ ਫੋਰਟਿਸ 'ਚ ਜਾਵਾਂ ਯਾਰ, ਮੈਂ ਡਿਊਟੀ ਤੋਂ ਆਇਆ ਨਾਲ ਦੀ ਨਾਲ ਉਹ ਮੈਂ ਬਾਈ ਨੂੰ ਦੇਖ ਕੇ ਇੱਕ ਵਾਰੀ ਇਹ ਪਤਾ ਲੱਗ ਜੇ ਵੀ ਸਹੀ ਸਲਾਮਤ ਹੋਵੇ ਯਾਰ। ਪਰਮਾਤਮਾ ਦਾ ਸ਼ੁਕਰ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋਵੇ, ਕੋਈ ਨੁਕਸਾਨੀਦਾਇਕ ਇਹੀ ਚੀਜ਼ ਨਾ ਘਟਨਾ ਨਾ ਵਾਪਰੀ ਹੋਵੇ ਯਾਰ। ਮੈਨੂੰ ਬਹੁਤ ਯਾਰ ਮਤਲਬ ਫੀਲ ਹੋ ਰਿਹਾ ਬਾਈ ਦੇ ਯਾਰ, ਇਹਨਾਂ ਨੇ ਪਿੱਛੇ ਵੀ ਹੜ੍ਹਾਂ ਬਾਰੇ ਵੀ ਵਿਚਾਰੇ ਨੇ ਬਹੁਤ ਸਹਿਯੋਗ ਦਿੱਤਾ ਯਾਰ। ਜਿੱਥੇ ਖੜਿਆ ਹਰੇਕ ਥਾਂ ਤੇ ਖੜਾ ਹੀ ਖੜਿਆ ਵਿਚਾਰਾ ਯਾਰ। ਪਰ ਹੁਣ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਵੀਰੇ ਵੀ ਪਰਮਾਤਮਾ ਉਹਦਾ ਸਹੀ ਸਲਾਮਤ ਨੂੰ ਸਹੀ ਠੀਕ ਠਾਕ ਕਰਦੇ ਯਾਰ।
ਜਿੱਦਾਂ ਜਿੱਦਾਂ ਖਬਰਾਂ ਤੁਹਾਡੇ ਸਾਹਮਣੇ ਆ ਰਹੀਆਂ, ਮਨ ਬੈਠ ਰਿਹਾ ਹਨਾ ਭਾਰਾ।
ਬਿਲਕੁਲ ਬਾਈ, ਬਹੁਤ ਜ਼ਿਆਦਾ ਮਨ ਉਦਾਸ ਹੈ ਵੀਰੇ ਯਾਰ। ਮੈਂ ਇਹਨੂੰ ਬਾਈ ਨੂੰ ਮੇਰੇ ਨਾਲ ਤੀ, ਮੈਂ ਇਹਨੂੰ ਕਿਹਾ ਪਹਿਲਾਂ ਆਪਾਂ ਫੋਰਟਿਸ ਚੱਲਦੇ ਹਾਂ, ਫਿਰ ਘਰੇ ਚੱਲੀ ਮਾਂ ਤੂੰ ਮੇਰੇ ਨਾਲ। ਇਹਨੂੰ ਮੈਂ ਇਹ ਵੀ ਡਿਊਟੀ ਤੋਂ ਆਇਆ ਵਿਚਾਰਾ, ਮੈਂ ਕਿਹਾ ਵੀਰੇ ਪਹਿਲਾਂ ਫੋਰਟਿਸ ਜਾ ਕੇ ਮੈਂ ਬਾਈ ਇੱਕ ਵਾਰੀ ਪਤਾ ਕਰ ਲਈ ਯਾਰ, ਨਹੀਂ ਕਰਨਾ ਤਾਂ ਮਹਾਰਾਜ ਨੇ ਚਲੋ ਨਾ, ਪਰ ਇਹ ਸਹੀ ਸਲਾਮਤ ਸਾਰੇ ਪੰਜਾਬ ਨੂੰ ਅਰਦਾਸ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋ ਜੇ ਯਾਰ ਬਸ।
ਬਾਈ, ਕੀ ਕਹਿਣਾ ਚਾਹੁੰਦੇ ਹੋ? ਅੱਜ ਹਸਪਤਾਲ ਦੇ ਬਾਹਰ ਜਵੰਦਾ ਨੂੰ ਚਾਹਣ ਵਾਲੇ ਸਾਰੇ ਪਹੁੰਚ ਰਹੇ ਨੇ।
ਹਾਂ ਹਾਂ ਵੀਰੇ ਯਾਰ, ਬਹੁਤ ਦੁਖਦਾਈ ਘਟਨਾ ਗਈ ਯਾਰ ਹਨਾ। ਇਹ ਸਰਕਾਰਾਂ ਦੀ ਅਣਗਹਿਲੀਆਂ ਨੇਗੀਆਂ ਯਾਰ। ਇਹ ਜੇ ਆਪਾਂ ਕਹਿ ਦਈਏ ਵੀ ਚਾਹੇ ਕੋਈ ਤਕੜਾ ਚਾਹੇ ਕੋਈ ਮਾੜਾ, ਹਰੇਕ ਬੰਦਾ ਇੱਥੇ ਆ ਕੇ ਤਾਂ ਯਾਰ ਝੁਕਦੀ ਹੈ।
ਬਾਈ, ਸਰਕਾਰਾਂ ਦੀ ਅਣਗਹਿਲੀ ਦੀ ਗੱਲ ਕੀਤੀ, ਐਕਸੀਡੈਂਟ ਹੋਇਆ, ਮੋਟਰਸਾਈਕਲ ਦੇ ਅੱਗੇ ਗਾਂ ਆਈ ਹੈ, ਆਪਾਂ ਗਊ ਸੈਸ ਦਿੰਨੇ ਆਗੇ,
ਸਭ ਕੁਝ ਦਿੰਦੇ ਹੈਗੇ ਵੀਰੇ ਯਾਰ, ਆਪਣਾ ਇੱਕ ਵੀ ਨੀ ਸੁਣਿਆ ਜਾਂਦਾ ਹੈਗਾ ਵੀਰੇ। ਇਹ ਤਾਂ ਕੁਝ ਵੀ ਨਹੀਂ ਹੈਗਾ, ਨਾਰਮਲ ਗੱਲਾਂ ਨੇਗੀਆਂ। ਅਸੀਂ ਪਿੰਡਾਂ ਦੇ ਵਿੱਚ ਬਿਲੋਂਗ ਕਰਦੇ ਹੈਗੇ ਹਨਾ, ਉੱਥੇ ਜਾ ਕੇ ਦੇਖੋ ਗਾਂ ਇੰਨੇ ਜ਼ਿਆਦਾ ਗਾਂ ਨੇਗੀਆਂ ਨਾ, ਜਿੰਨੇ ਗੱਲਾਂ ਛੱਡ ਦੋ। ਇਹ ਸ਼ਹਿਰਾਂ ਦੇ ਵਿੱਚ ਹੀ ਗਊ ਟੈਕਸ ਦੇ ਕਰੇ ਨੇ, ਗਊ ਮਾਤਾ ਮੰਨਦੇ ਹੈਗੇ, ਪਰ ਆਪਣੇ ਇੱਥੇ ਜਾ ਕੇ ਦੇਖੋ ਵੀਰੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇਗੇ। ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਵੀਸੀਆਂ ਦੇ। ਆ ਹੁਣ ਅੱਜ ਦੇਖ ਲਓ, ਆਪਾਂ ਭੁਗਤੀ ਰਹੇ ਹੈਗੇ ਵੀਰੇ ਯਾਰ, ਕਿੱਡਾ ਵੱਡਾ ਸਿੰਗਰ ਹੈਗਾ ਯਾਰ, ਆਪਣਾ ਆਪ ਖੁਦ ਸੁਣ ਕੇ ਉਧਰ ਤੁੜੀ ਸੁਣ ਰਹੀ ਹੈ ਜੀ।
ਰਾਜਵੀਰ ਜਵੰਦੇ ਬਾਰੇ ਸ਼ਾਇਦ ਤੁਸੀਂ ਜਾਣਦੇ ਹੋ, ਥੋੜਾ ਅੱਗੇ ਆ ਜਾਓ, ਅਗਾਂਹ ਸੜਕ ਆ। ਰਾਜਵੀਰ ਜਵੰਦਾ ਜਦੋਂ ਕਿਸਾਨ ਅੰਦੋਲਨ ਦੀ ਸਟੇਜ ਤੇ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਸੀ, ਉਹਨੂੰ ਖਬਰ ਮਿਲੀ ਕਿ ਉਹਦੇ ਫਾਦਰ ਸਾਹਿਬ ਨਹੀਂ ਰਹੇ, ਫਿਰ ਵੀ ਉਹਨੇ ਚੜ੍ਹਦੀ ਕਲਾ ਦੀ ਗੱਲ ਕੀਤੀ।
ਹਾਂਜੀ ਹਾਂ ਵੀਰੇ, ਬਿਲਕੁਲ ਬਾਈ,
ਇਹ ਪੰਜਾਬੀ ਹੋ ਸਿਰਫ ਹੌਸਲਾ ਦੇਣ ਵਾਲੇ ਵੀਰੇ ਜਿਹੜੇ ਇਹ ਪੰਜਾਬ ਦੇ ਵਿੱਚ ਉਹ ਖੂਨ ਚ ਹੀ ਮਿਲੀ ਹੋਈ ਹੈ ਦਲੇਰੀ ਇਹ ਪੰਜਾਬ ਨੂੰ।
ਅੱਜ ਉਹਦੇ ਚੰਗੇ ਕੰਮ ਚੇਤੇ ਆ ਰਹੇ ਆ।
ਆ ਰਹੇ ਆ ਵੀਰੇ ਯਾਰ। ਇਹ ਤਾਂ ਯਾਰ ਮੋਸਟਲੀ ਵੀਰੇ ਯਾਰ ਕੋਈ ਵੀ ਆ ਬੰਦਾ ਚਾਹੀਦੀ ਹੈ ਨਾ, ਇਹ ਆਪਾਂ ਨੂੰ ਚੰਗੇ ਕੰਮ ਨੇ ਜਿਹੜੇ ਨਾ ਆਪਾਂ ਜਿਉਂਦੇ ਜੀ ਦੇਖਣੇ ਚਾਹੀਦੇ ਨੇ, ਬਾਅਦ ਚੋਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ ਹੈਗੀਆਂ ਜਦੋਂ ਬੰਦਾ ਟਾਈਮ ਤੇ ਹੈਗਾ। ਹੁਣ ਆਪਾਂ ਦੇਖ ਹੀ ਰਹੇ ਸੀ ਹੜ੍ਹ ਪੀੜਤਾ ਵਕਤ ਵੀ, ਕਿਸਾਨ ਅੰਦੋਲਨ ਵਕਤ ਵੀ ਬਾਈ ਨਾਲ ਖੜੇ ਆ ਯਾਰ।
ਸੋ ਬਿਲਕੁਲ ਗੁਲਾਬ ਸਿੱਧੂ ਲੰਘ ਕੇ ਗਏ ਨੇ ਬਾਈ, ਪੂਰੀ ਇੰਡਸਟਰੀ ਉਰੇ ਫਿਕਰਮੰਦ ਹੈ ਬਾਈ ਗਿੱਲ ਰੌਂਤਾ ਵੀ।
ਬਿਲਕੁਲ ਬਾਈ ਯਾਰ ਜੀ, ਹਰੇਕ ਨਾਲ ਪਿਆਰ ਤੀ ਬਾਈ, ਪਿਆਰ ਮੁਹੱਬਤ ਨਾਲ ਹਰੇਕ ਬੰਦਾ, ਤਾਂ ਹੀ ਹਰੇਕ ਬੰਦਾ ਪਹੁੰਚ ਰਿਹਾ ਯਾਰ। ਜੇ ਪਿਆਰ ਤੀ ਬੰਦੇ ਨੇ ਬਣਾਇਆ ਹੋਇਆ ਤੀ ਯਾਰ, ਪੰਜਾਬ ਵਾਸਤੇ ਖੜਦਾ ਸੀ ਯਾਰ ਸਾਰਾ ਕੁਝ ਯਾਰ। ਚਲੋ ਮਹਾਰਾਜ ਯਾਰ ਸੁੱਖ ਸ਼ਾਂਤੀ ਬਖਸ਼ੇ ਯਾਰ, ਸਹੀ ਸਲਾਮਤ ਯਾਰ ਠੀਕ ਹੋ ਜੇ ਇੱਕ ਵਾਰੀ, ਇਹੀ ਅਰਦਾਸ ਹੈ ਮੇਰਾ ਵੀ ਜਿੰਨਾ ਵੀ ਹੋ ਸਕੇ।
ਅੱਜ ਬਾਈ ਉੱਦਾਂ ਜਵੰਦੇ ਬਾਈ ਦੀ ਇੱਕ ਸਿਫਤ ਵੀ ਹੈਗੀ, ਕਦੀ ਕੋਈ ਮਾੜਾ ਗੀਤ ਨਹੀਂ ਗਾਇਆ, ਉਹਨੇ ਪੱਗ ਨੂੰ ਪ੍ਰਮੋਟ ਕੀਤਾ, ਪੰਜਾਬੀਅਤ ਨੂੰ।
ਬਿਲਕੁਲ ਬਈ, ਸਭ ਤੋਂ ਵਧੀਆ ਵਧੀਆ ਸੁੱਚੇ ਸੱਚੇ ਗਾਣੇ ਨੇ ਯਾਰ, ਐਵੇਂ ਦਾ ਕੋਈ ਗਾਣਾ ਨਹੀਂ ਉਹਦਾ ਬਾਈ ਦਾ, ਤਾਂ ਕਰਕੇ ਇਹਨੂੰ ਯਾਰ ਪ੍ਰਮਾਤਮਾ ਸਹੀ ਸਲਾਮਤ ਬਖਸ਼ੇ। ਐਵੇਂ ਦੀ ਕੋਈ ਉਹਨੇ ਕਦੇ ਕਲਚਰ ਨਹੀਂ ਗਾਣਾ ਮਾੜਾ ਗਾਇਆ, ਸਰਦਾਰੀ ਜੋ ਸਰਦਾਰੀ ਕਾਇਮ ਹੀ ਰੱਖੀ ਹੈ ਬਾਈ ਨੇ ਯਾਰ। ਬਿਲਕੁਲ
ਸਰਦਾਰੀ ਕਾਇਮ ਰੱਖੀ ਬਾਈ ਨੇ।
ਬਿਲਕੁਲ ਭਾਜੀ, ਮੈਂ ਹੁਣੇ ਸਿੱਧਾ ਮਨਾਲੀ ਤੋਂ ਆ ਰਿਹਾ ਸੀ, ਘਰ ਨਹੀਂ ਗਿਆ, ਪਹਿਲਾਂ ਇੱਥੇ ਪਹੁੰਚਿਆ, ਮੈਂ ਜਾ ਕੇ ਦੇਖੇ ਕੀ ਹਿਸਾਬ ਕਿਤਾਬ, ਕੀ ਹੁਣ ਬਣਿਆ ਕੀ ਨਹੀਂ, ਤੇ ਬੜਾ ਦੁੱਖ ਹੋ ਰਿਹਾ ਸੁਣ ਕੇ ਜੀ, ਬਹੁਤ ਜ਼ਿਆਦਾ ਦੁੱਖ ਹੋ ਰਿਹਾ। ਸਿੱਧਾ ਮਨਾਲੀ ਤੋਂ ਆ ਰਹੀ, ਸਿੱਧਾ ਇੱਥੇ ਆ ਕੇ।
ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਹੋ?
ਬਹੁਤ ਜ਼ਿਆਦਾ ਪਿਆਰ ਕਰਦੇ ਜੀ, ਇੰਨੇ ਵਧੀਆ ਗਾਣੇ ਦਿੱਤੇ ਆਪਾਂ ਨੂੰ, ਬਹੁਤ ਵਧੀਆ ਤੇ ਸਾਫ਼ ਸੁਥਰੇ ਗਾਣੇ ਦਿੱਤੇ ਆਪਾਂ ਨੂੰ ਜੀ। ਤੇ ਇਹੀ ਅਰਦਾਸ ਕਰ ਰਿਹਾ ਜੀ ਜਲਦੀ ਜਲਦੀ ਕੋਈ ਅੱਛੀ ਖਬਰ ਆਵੇ ਤਾਂ ਦਿਲ ਖੁਸ਼ ਹੋਵੇ ਜੀ।
ਜਿਵੇਂ ਜਿਵੇਂ ਸਮਾਂ ਲੰਘ ਰਿਹਾ ਜਾਂ ਡਾਕਟਰਾਂ ਦੀ ਗੱਲ ਸਾਹਮਣੇ ਆ ਰਹੀ, ਦਿਲ ਨੂੰ ਘਬਰਾਹਟ ਜਿਹੀ ਵੀ ਹੋ ਰਹੀ।
ਬਿਲਕੁਲ, ਹੁਣ ਇੱਥੇ ਖੜੇ ਵੀ ਘਬਰਾਹਟ ਹੋ ਰਹੀ ਹੈ ਕਿ ਇਹ ਕੀ ਹੋ ਗਿਆ, ਤੇ ਬਸ ਜੋ ਰੱਬ ਅੱਗੇ ਅਰਦਾਸ ਕਰ ਵੀ ਥੋੜਾ ਜਲਦੀ ਠੀਕ ਹੋਵੇ, ਬਸ ਚੰਗੀ ਖਬਰ ਆ ਜਾਵੇ ਕੋਈ 5-10 ਮਿੰਟ ਤੱਕ, ਕੁਝ ਵੀ ਵੇਟ ਕਰ ਰਹੇ ਜੀ।
ਸੋ ਬਿਲਕੁਲ ਇੱਕ ਵਾਰੀ ਤਸਵੀਰਾਂ ਦਿਖਾ ਦਿਓ, ਅਸੀਂ ਫੋਰਟਿਸ ਦੇ ਬਾਹਰ ਆ, ਜਿੱਥੇ ਇੰਡਸਟਰੀ ਰਾਜਵੀਰ ਜਵੰਦਾ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੀ ਹੈ, ਉੱਥੇ ਉਹਨਾਂ ਨੂੰ ਚਾਹਣ ਵਾਲੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਫਿਕਰ ਹੈ ਪੂਰੇ ਪੰਜਾਬ ਦਾ, ਪੂਰਾ ਪੰਜਾਬ ਅਰਦਾਸਾਂ ਕਰ ਰਿਹਾ ਹੈ।
ਕਿਉਂਕਿ Rajvir Jawanda ਠੀਕ ਹੁੰਦੇ ਨੇ ਤਾਂ ਲੋਕ ਕਹਿ ਰਹੇ ਵੀ ਬਹੁਤ ਵੱਡੀ ਕਰਾਮਾਤ ਹੋਊਗੀ। ਕਰਾਮਾਤਾਂ ਹੁੰਦੀਆਂ ਵੀ ਰਹੀਆਂ ਨੇ, ਅਰਦਾਸ 'ਚ ਬਹੁਤ ਵੱਡੀ ਤਾਕਤ ਹੈ। ਜਵੰਦੇ ਨੇ ਪੰਜਾਬੀਅਤ ਦੇ ਨਾਲ ਹਮੇਸ਼ਾ ਵਫਾ ਕਮਾਈ, ਪੰਜਾਬ ਦੇ ਨਾਲ ਖੜੇ ਰਹੇ ਨੇ, ਤਾਂ ਅੱਜ ਉਹ ਠੀਕ ਹੋਣ, ਕਰਾਮਾਤ ਹੋਵੇ, ਪੰਜਾਬ ਦੇ ਵਿੱਚ ਵਾਪਸ ਆਉਣ, ਸਟੇਜਾਂ ਉੱਤੇ ਵਾਪਸ ਆਉਣ, ਕਿਉਂਕਿ Rajvir Jawanda Punjab ਦੀ ਪੱਗ ਵਰਗਾ, ਜਦੋਂ ਉਹ ਸਟੇਜ ਤੇ ਗਾਉਂਦਾ ਹੈ ਲੱਗਦਾ ਜਿਵੇਂ ਪੰਜਾਬ ਹੀ ਗਾ ਰਿਹਾ ਹੋਵੇ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।
ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ, ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ ਸਾਡੇ ਭਰਾ ਵਾਸਤੇ, Rajvir Jawande ਵਾਸਤੇ, ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ। ਸੋ ਜਿੱਦਾਂ ਦੀ ਮਤਲਬ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ, ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ please. Thank you very much.
ਨਾਲ ਦੇ ਸਾਥੀ ਉਹਨਾਂ ਦੀ ਤੁਹਾਡੀ
ਨਹੀਂ, ਬਾਕੀ ਸਾਰੇ ਠੀਕ ਨੇ, ਬਾਕੀ ਸਾਰੇ ਠੀਕ ਨੇ।
ਗੱਲਬਾਤ ਹੋਈ ਵੀ ਕਿਵੇਂ ਹੋਇਆ ਸਾਰਾ ਕੁਝ?
ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ 5 ਜਾਂ 6 ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ।
ਕਿਤੇ ਸਿਸਵਾ ਬੱਦੀ ਰੋਡ ਤੇ ਪ੍ਰੋਪਰ ਹੋਇਆ ਜੀ?
ਇਹ ਸ਼ਾਇਦ ਬੱਦੀ ਤੋਂ ਸਪਾਟੀ ਸਪੀਟੀ ਜਾਂ ਉੱਧਰ ਜਾ ਰਹੇ ਸੀਗੇ ਸ਼ਿਮਲੇ ਵੱਲ।
ਸ਼ਿਮਲਾ ਰੋਡ ਤੇ। ਤੇ ਹੁਣ ਹਾਲਾਤ ਨਾਜ਼ੁਕ ਹੀ ਹੈ ਜੀ?
ਹਾਂਜੀ, ਡਾਕਟਰਸ ਕਹਿ ਰਹੇ ਵੀ ਅਜੇ 3-4 ਘੰਟੇ ਤੱਕ ਦੱਸਣਗੇ। ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ, ਆਪਾਂ ਅਰਦਾਸ ਕਰੀਏ।
ਕਿੰਨੇ ਵਿਅਕਤੀ ਸੀ?
ਇਹ ਨਹੀਂ, ਹਜੇ ਮੂਵਮੈਂਟ ਨਹੀਂ।
ਕਿੰਨੇ ਰਾਈਡਰ ਸੀ ਜੀ?
I think so 5 ਜਣੇ ਸੀਗੇ। ਹਾਂਜੀ।
ਬ੍ਰੇਨ ਡੈਡ ਦੀ ਗੱਲ ਕੀਤੀ ਜਾ ਰਹੀ?
ਨਹੀਂ, ਹਜੇ ਕੁਝ ਨਹੀਂ ਕਹਿ ਸਕਦੇ ਜੀ, ਹਜੇ ਤਾਂ ਬਸ ਆਪਾਂ ਅਰਦਾਸ ਕਰੀਏ। ਠੀਕ ਹੈ, ਠੀਕ ਹੈ।
ਹਾਂ, ਨਾ ਨਾ ਨਾ, ਲੋੜ ਹੀ ਨਹੀਂ।
ਖਾਨ ਸਾਹਿਬ, ਤੁਸੀਂ ਅੰਦਰੋਂ ਜਾ ਕੇ ਆਏ ਹੋ, ਉਹ ਸਥਿਤੀ ਕੀ ਹੈ ਜੀ ਹੁਣ ਉਹਨਾਂ ਦੀ? ਤੁਸੀਂ ਬੋਲੋ।
ਬੀਤੀ ਵੀਰੇ, ਗੱਲ ਇਹ ਹੈ ਕਿ
ਜੀ ਜੀ ਜੀ
ਸੱਟ ਕਾਫੀ ਹੈ ਜੀ। ਬਸ ਵਾਹਿਗੁਰੂ ਅੱਗੇ ਦੁਆ ਕਰੋ, ਸਾਰੇ ਸਾਰੇ ਦੁਆ ਕਰੋ ਕਿ ਪਰਮਾਤਮਾ ਨੂੰ ਤੰਦਰੁਸਤ ਕਰ ਦੇਵੇ। ਜੇ ਸੱਟ ਵੱਜੀ ਵੀ ਹੈ ਤਾਂ ਵੀ ਕੋਈ ਗੱਲ ਨਹੀਂ ਤੇ ਰਿਕਵਰ ਹੋ ਜੇ ਬਸ।
ਛੋਟਾ ਹਸਪਤਾਲ ਦੱਸ ਰਿਹਾ ਵੈਂਟੀਲੇਟਰ ਸਪੋਰਟ ਤੇ ਨੇ, spine injury, head injury, cardiac arrest ਤੱਕ ਆਇਆ ਹੋਇਆ ਉਹਨਾਂ।
ਦੇਖ ਕੇ ਆਏ ਅਸੀਂ, ਡਾਕਟਰ ਅੰਦਰ ਜਾਣ ਨਹੀਂ ਦੇ ਰਹੇ ਹਲੇ, ਕ੍ਰਿਟੀਕਲ ਸਥਿਤੀ, ਬਟ ਕਹਿੰਦੇ ਡਾਕਟਰ ਕਹਿੰਦੇ ਵੀ ਠੀਕ ਹੋ ਜਾਣਾ। ਸੋ ਮਾਲਕ ਅੱਗੇ ਅਰਦਾਸ ਹੈ, ਅਸੀਂ ਤਾਂ ਪੋਜ਼ਿਟਿਵ ਸੋਚੋ। ਔਰ ਜਿੰਨੇ ਵੀ ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਦੇਖ ਰਹੇ ਹੋ, ਸੁਣ ਰਹੇ ਹੋ ਸਾਨੂੰ, ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਛੋਟਾ ਵੀਰ ਸਾਡਾ ਤੰਦਰੁਸਤ ਹੋ ਜਾਏ। ਬਸ ਸੱਟ ਵੱਜ ਗਈ ਕੋਈ ਗੱਲ ਨਹੀਂ, ਪਰ ਪਰਮਾਤਮਾ ਤੋਂ ਰਿਕਵਰੀ ਕਰੇ। ਠੀਕ ਹੈ, ਬਿਲਕੁਲ ਠੀਕ ਹੈ ਜੀ, ਇਹੀ ਦੁਆ ਸਾਡੀ। Thank you, thank you, thank you.
ਸਮੇਂ ਅਸੀਂ
ਸੋ ਬਾਈ।
ਯਾਰ।